ਕਹਿੰਦੇ ਕੁਝ ਐਸੇ ਹੁੰਦੇ ਆ ਜਿਹੜੇ ਫਕੀਰਾਂ ਦੀ ਸੋਹਬਤ 'ਚ ਜਾ ਕੇ ਦਾਤਾਂ ਮੰਗਦੇ ਆ, ਦਾਤਾਂ ਯਾਨੀ ਚੀਜ਼ਾਂ ਮੰਗਦੇ ਆ। ਤਾਂ ਕਈ ਐਸੇ ਹੁੰਦੇ ਆ ਜਿਹੜੇ ਫਕੀਰਾਂ ਦੀ ਸੋਹਬਤ 'ਚ ਜਾ ਕੇ ਚੀਜ਼ਾਂ ਨਹੀਂ ਮੰਗਦੇ, ਉਹ ਦਾਤਾਂ ਨਹੀਂ ਮੰਗਦੇ, ਉਹ ਦਾਤਾਰ ਨੂੰ ਮੰਗਦੇ ਆ। ਦਾਤਾਰ ਮਤਲਬ ਜਿਹੜਾ ਦਾਤਾਂ ਦੇਣ ਵਾਲਾ ਹੈ, ਜਿਹੜਾ ਦਾਤਾਂ ਵੰਡਣ ਵਾਲਾ ਹੈ। ਇਸ ਲਈ ਉਹ ਕਹਿੰਦੇ ਕਈ ਤੇ ਦਾਤਾਂ ਮੰਗਦੇ, ਕਈ ਮੰਗਦੇ ਉਹ ਦਾਤਾਰ, ਉਹ ਜਿਨ੍ਹਾਂ ਨੇ ਦਾਤਾ ਮੰਗਿਆ ਉਹਨੂੰ ਮਿਲਦੇ ਸਭ ਭੰਡਾਰ। ਬੜੀ ਪਿਆਰੀ ਗੱਲ ਕਹਿਤੀ ਉਹਨਾਂ ਨੇ, ਜ਼ਰਾ ਸੋਚ ਕੇ ਦੇਖੋ। ਉਹ ਕਹਿੰਦੇ ਇੱਕ ਦਾਤ ਮੰਗ ਕੇ ਜਾਂਦਾ ਹੈ ਤੇ ਇੱਕ ਕਹਿੰਦਾ ਦਾਤ ਕੀ ਲੈਣੀ, ਮੈਨੂੰ ਦਾਤਾ ਹੀ ਚਾਹੀਦਾ ਹੈ। ਕਿਉਂਕਿ ਜਦੋਂ ਦਾਤਾ ਹੀ ਮਿਲ ਗਿਆ ਤਾਂ ਫਿਰ ਦਾਤੇ ਦੇ ਸਾਰੇ ਭੰਡਾਰ ਕਿਹਨੂੰ ਮਿਲਣੇ ਆ? ਇਹ ਤਾਂ ਆਪ ਇੱਕ ਛੋਟੀ ਜਿਹੀ ਸਮਝ ਦੀ ਗੱਲ ਹੈ ਨਾ। ਜਿੱਦਾਂ ਅਸੀਂ ਕਬੀਰ ਸਾਹਿਬ ਦੀ ਇੱਕ ਬਾਣੀ ਦਾ ਇੱਕ ਸ਼ਬਦ ਯਾਦ ਆ ਗਿਆ ਸਾਨੂੰ। ਕਬੀਰ ਸਾਹਿਬ ਕਹਿੰਦੇ, "ਏਕ ਨਾਰ ਜੋ ਭਈ ਸਧਾਰਨ, ਏਕ ਨਾਰ ਜੋ ਭਈ ਸਧਾਰਨ ਰਾਜਾ ਸੰਗ ਬਿਹਾਈ। ਏਕ ਨਾਰ ਜੋ ਭਈ ਸਧਾਰਨ ਰਾਜਾ ਸੰਗ ਬਿਹਾਈ, ਕਹੇ ਕਬੀਰ ਊਂਚੇ ਨਿਉ ਲਾਇਆ ਸੋ ਰਾਣੀ ਕਹਿਲਾਈ।" ਦੇਖੋ ਕਬੀਰ ਸਾਹਿਬ ਕਿੱਦਾਂ ਗਿਆਨ ਦਿੰਦੇ ਆ। ਕਹਿੰਦੇ ਇੱਕ ਸਧਾਰਨ ਔਰਤ, ਉਹ ਇੱਕ ਮਿਸਾਲ ਦਿੰਦੇ, ਇੱਕ ਸਾਖੀ ਸੁਣਾਉਂਦੇ ਹੁੰਦੇ ਸੀ ਕਬੀਰ ਸਾਹਿਬ ਆਪਣੇ ਨਾ ਪਿਆਰਿਆਂ ਨੂੰ ਸਮਝਾਉਣ ਦੀ ਖਾਤਰ। ਉਹ ਕਹਿੰਦੇ ਇੱਕ ਸਧਾਰਨ ਔਰਤ ਇੱਕ ਕੂਏ ਤੇ ਪਾਣੀ ਭਰ ਰਹੀ ਸੀ ਔਰ ਪਾਣੀ ਭਰ ਕੇ ਨਾ ਉਹ ਪਾਣੀ ਦਾ ਘੜਾ ਲੈ ਕੇ ਜਾ ਰਹੀ ਸੀ ਆਪਣੇ ਘਰ ਦੀ ਤਰਫ। ਇੱਕ ਲੜਕੀ, ਸਧਾਰਨ ਜੀਵਨ ਸੀ ਉਹਦਾ, ਕੱਖਾਂ ਦੀ ਕੁੱਲੀ 'ਚ ਰਹਿਣ ਵਾਲੀ, ਝੌਂਪੜੀ 'ਚ ਰਹਿਣ ਵਾਲੀ ਸੀ ਉਹ। ਉਧਰ ਦੀ ਇੱਕ ਰਾਜਾ ਜਾ ਰਿਹਾ ਸੀ, ਰਾਜਾ ਜਾ ਰਿਹਾ ਸੀ ਤਾਂ ਰਾਜੇ ਦੀ ਨਜ਼ਰ ਜਦੋਂ ਉਸ ਤੇ ਪਈ, ਤਾਂ ਕਹਿੰਦੇ ਉਹਦੀ ਨਜ਼ਰ ਜਦੋਂ ਰਾਜੇ ਤੇ ਪਈ ਤਾਂ ਰਾਜੇ ਨੂੰ ਉਹਦੇ ਨਾਲ ਹੋ ਗਿਆ ਪਿਆਰ। ਤਾਂ ਕਬੀਰ ਸਾਹਿਬ ਕਹਿੰਦੇ ਫਿਰ ਕੀ ਹੋਇਆ ਕਿ ਰਾਜੇ ਨੇ ਉਹਦੇ ਘਰ ਨਿਯੋਤਾ ਭੇਜਿਆ ਔਰ ਉਹਦੀ ਹੋ ਗਈ ਰਾਜੇ ਨਾਲ ਸ਼ਾਦੀ। ਹੁਣ ਜਦੋਂ ਸ਼ਾਦੀ ਹੋਈ ਤਾਂ ਫਿਰ ਉਹ ਸਧਾਰਨ ਨਹੀਂ ਰਹਿ ਗਈ, ਹੁਣ ਉਹ ਕਹਿੰਦੇ ਰਾਜੇ ਬਰਾਬਰ ਬਹਿ ਕੇ ਕੀ ਕਹਿਲਾਈ? ਰਾਣੀ। ਹੁਣ ਇਹ ਮਿਸਾਲ ਕਬੀਰ ਸਾਹਿਬ ਕਿਉਂ ਦਿੰਦੇ ਐ ਕਿ ਇਸ ਤਰ੍ਹਾਂ ਤੇਰੀ ਆਤਮਾ ਵੀ ਇੱਕ ਸਧਾਰਨ, ਕਿੱਦਾਂ ਬੰਦਾ ਕਹਿ ਲਵੇ ਨਾ, ਬੰਦਾ ਕਹਿੰਦਾ ਪਾਪੀ ਹਾਂ, ਗੁਨਾਹਗਾਰ ਹਾਂ, ਮੈਂ ਬੜਾ ਬੁਰਾ ਹਾਂ। ਪਰ ਇੱਥੇ ਬਹੁਤ ਵਾਰ ਦੱਸੀਦਾ ਹੈ ਕਿ ਆਪਣੇ ਨੂੰ ਪਾਪੀ, ਗੁਨਾਹਗਾਰ, ਬੁਰਾ ਨਾ ਸਮਝੋ, ਕਿਉਂਕਿ ਪਰਮਾਤਮਾ ਦਾ ਅੰਸ਼ ਉਹ ਆਤਮਾ ਸਾਡੇ ਅੰਦਰ ਹੀ ਹੈ। ਇਹਦਾ ਮਤਲਬ ਜੇ ਪਰਮਾਤਮਾ ਦਾ ਅੰਸ਼ ਆਤਮਾ ਸਾਡੇ ਅੰਦਰ ਹੈ, ਤਾਂ ਸਾਡੇ ਅੰਦਰ ਇਹ ਸ਼ਕਤੀ ਹੈ ਕਿ ਅਸੀਂ ਆਪਣੇ ਆਪ ਨੂੰ ਪਰਮਾਤਮਾ ਨਾਲ ਜੋੜ ਸਕਦੇ ਹਾਂ, ਉਹਦਾ ਰੂਪ ਹੋ। ਹੁਣ ਇਹੀ ਗੱਲ ਕਬੀਰ ਸਾਹਿਬ ਕਹਿੰਦੇ, ਅੱਜ ਤੂੰ ਜਿੰਨਾ ਮਰਜ਼ੀ ਸਧਾਰਨ ਹੈ, ਅੱਜ ਬੇਸ਼ੱਕ ਤੈਨੂੰ ਕੋਈ ਨਹੀਂ ਜਾਣਦਾ, ਪਰ ਇੱਕ ਵਾਰ ਆਪਣੀ ਆਤਮਾ ਰੂਪੀ ਇਹ ਇਸਤਰੀ ਨੂੰ ਉਹ ਪਰਮਾਤਮਾ ਰੂਪੀ ਪਤੀ ਨਾਲ ਜੋੜ ਕੇ ਦੇਖ, ਤੇਰੇ ਰੁਤਬੇ ਵੀ ਬੜੇ ਹੋ ਜਾਣਗੇ, ਤੇਰੇ ਰੁਤਬੇ ਵੀ ਉੱਚੇ ਹੋ ਜਾਣਗੇ। ਸੋ ਇਸ਼ਾਰਾ ਕਰਦੇ ਆ ਕਿ ਇਨਸਾਨ ਦੁਨੀਆ ਦਾ ਕਰਮ ਕਰਦਿਆਂ ਹੋਇਆਂ ਵੀ ਅਗਰ ਤੂੰ ਵਕਤ ਕੱਢ ਕੇ ਆਪਣੀ ਤਾਰ ਨੂੰ ਆਪਣੇ ਪ੍ਰਭੂ ਨਾਲ ਜੋੜਦਾ ਹਾਂ, ਤਾਂ ਯਾਦ ਰੱਖ, ਉੱਚਿਆਂ ਨਾਲ ਯਾਰੀ ਲਾਵਾਂਗੇ, ਉੱਚਿਆਂ ਨਾਲ ਤਾਰ ਜੋੜਾਂਗੇ, ਤਾਂ ਫੇਰ ਹੀ ਸਾਡੇ ਜੀਵਨ ਨੂੰ ਉਚਾਈ ਮਿਲੇਗੀ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਤਾਂ ਹੀ ਫਰੀਦ ਸਾਬਰੀ ਵੀ ਇਹੀ ਗੱਲ ਕਹਿੰਦੇ ਐ, ਕਹਿੰਦੇ ਜਿਨ੍ਹਾਂ ਨੇ ਦਾਤਾਂ, ਕਈਆਂ ਨੇ ਦਾਤਾਂ ਮੰਗੀਆਂ ਤੇ ਕਈ ਮੰਗਦੇ ਉਹ ਦਾਤਾਰ। ਉਹ ਜਿਨ੍ਹਾਂ ਨੇ ਦਾਤਾ ਮੰਗਿਆ, ਉਹਨੂੰ ਮਿਲਦੇ ਸਭ। ਹੁਣ ਤੁਸੀਂ ਵੀ ਦੇਖ ਲਓ, ਇਹ ਭੰਡਾਰ ਚਾਹੀਦੇ ਤਾਂ ਦਾਤੇ ਨੂੰ ਮੰਗਿਆ ਕਰੋ, ਉਹ ਸਿਮਰਨ ਕਰਿਆ ਕਰੋ, ਬੰਦਗੀ ਕਰਿਆ ਕਰੋ, ਧਿਆਨ ਮੈਡੀਟੇਸ਼ਨ ਕਰਿਆ ਕਰੋ, ਤਾਂ ਕਿ ਤੁਹਾਡੀ ਤਾਰ ਉਹ ਦਾਤੇ ਨਾਲ ਜੁੜ ਸਕੇ। ਕਿਉਂਕਿ ਇਹ ਦਾਤੇ ਨੇ ਇਹ ਜ਼ਿੰਦਗੀ ਦਿੱਤੀ ਹੈ ਨਾ, ਤਾਂ ਫਿਰ ਕਵਾਂਗੇ, ਕਦੀ ਨਾ ਇਹ ਸੋਚੋ ਕਿ ਪਤਾ ਨਹੀਂ ਮੈਨੂੰ ਰੱਬ ਮਿਲਣਾ ਕਿ ਨਹੀਂ ਮਿਲਣਾ, ਪਤਾ ਨਹੀਂ ਮੈਂ ਰੱਬ ਤੱਕ ਪਹੁੰਚਣਾ ਜਾਂ ਨਹੀਂ ਪਹੁੰਚਣਾ, ਬਲਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ ਨਾ, ਇਸੇ ਲਈ ਦਿੱਤੀ ਹੈ। ਇੱਕ ਬਾਪ ਔਰ ਬੇਟੇ ਨੂੰ ਮਿਲਣ ਤੋਂ ਕੋਈ, ਪਰ ਇੱਥੇ ਫਿਰ ਕਵਾਂਗੇ, ਮਿਹਨਤ ਤਾਂ ਸਾਨੂੰ ਕਰਨੀ। ਬਹੁਤ ਵਾਰ ਦੱਸੀਦਾ ਨਾ, ਇੱਕ ਬੱਚਾ ਡਾਕਟਰ ਹੋ ਸਕਦਾ, ਵਕੀਲ ਹੋ ਸਕਦਾ, ਸਾਇੰਟਿਸਟ ਹੋ ਸਕਦਾ, ਪਰ ਹੋਣਾ ਉਹਨੇ ਹੀ ਹੈ ਜਿਹਨੇ ਮਿਹਨਤ। ਜੇ ਇੱਕ ਇਨਸਾਨ, ਇੱਕ ਬੱਚਾ ਡਾਕਟਰ ਬਣ ਸਕਦਾ ਹੈ ਮਿਹਨਤ ਦੇ ਨਾਲ, ਇੱਕ ਬੱਚਾ ਵਕੀਲ ਬਣ ਸਕਦਾ ਹੈ ਮਿਹਨਤ ਦੇ ਨਾਲ, ਇੱਕ ਬੱਚਾ ਕੋਈ ਅਫਸਰ ਬਣ ਸਕਦਾ ਹੈ, ਪਾਇਲਟ ਬਣ ਸਕਦਾ ਹੈ ਮਿਹਨਤ ਦੇ ਨਾਲ, ਤੇ ਇੱਕ ਇਨਸਾਨ ਭਗਵਾਨ ਵੀ ਉਸ ਮੰਜ਼ਿਲ ਤੱਕ ਵੀ ਪਹੁੰਚ, ਪਰ ਉਹਦੇ ਵਾਸਤੇ ਵੀ ਆਪਣੀ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਬਿਨਾਂ ਮਿਹਨਤ ਤੋਂ ਤਾਂ ਡਾਕਟਰ ਬਣਨਾ ਔਖਾ ਹੈ, ਬਿਨਾਂ ਮਿਹਨਤ ਤੋਂ ਵਕੀਲ ਬਣਨਾ ਔਖਾ ਹੈ। ਤਾਂ ਫਿਰ ਜ਼ਰਾ ਸੋਚੋ, ਸਭ ਤੋਂ ਉੱਚੀ ਉਹ ਪਦਵੀ ਇਨਸਾਨ ਤੋਂ ਭਗਵਾਨ ਹੋਣਾ, ਉੱਥੇ ਹੀ ਮਿਹਨਤ ਕਰਨੀ। ਪਰ ਜੇ ਇਨਸਾਨ ਇੱਕ ਸੰਕਲਪ ਲੈ ਲਵੇ ਨਾ ਕਿ ਮੈਂ ਉਸ ਮੰਜ਼ਿਲ ਤੱਕ ਪਹੁੰਚਣਾ ਹੈ, ਤਾਂ ਫਿਰ ਇਨਸਾਨ ਹਰ ਮੰਜ਼ਿਲ ਨੂੰ ਪ੍ਰਾਪਤ ਕਰ ਸਕਦਾ ਹੈ। ਇਹ ਗੱਲ ਯਾਦ ਰੱਖਣਾ। ਇਸੇ ਲਈ ਇੱਥੇ ਫਿਰ ਕਵਾਂਗੇ, ਦਾਤਾਂ ਘੱਟ ਮੰਗੀਏ ਤਾਂ ਦਾਤੇ ਵੱਲ ਧਿਆਨ ਜ਼ਿਆਦਾ ਦਈਏ, ਕਿਉਂਕਿ ਜਦੋਂ ਦਾਤਾ ਸਾਡੇ ਨਾਲ ਹੈ ਤਾਂ ਦਾਤਾਂ ਯਾਨੀ ਉਹਦੇ ਘਰ ਦੇ ਭੰਡਾਰ ਤਾਂ ਆਪ ਹੀ ਸਾਡੇ ਵਾਸਤੇ ਖੁੱਲ ਜਾਂਦੇ ਆ ਦਰਵਾਜ਼ੇ ਕਿ ਤੂੰ ਮੇਰਾ ਹੈ ਤਾਂ ਮੇਰੇ ਭੰਡਾਰ ਵੀ ਹੁਣ। ਇਹ ਲਈ ਕਈ ਤੇ ਦਾਤਾਂ ਮੰਗਦੇ, ਕਈ ਮੰਗਦੇ ਉਹ ਦਾਤਾਰ, ਜਿਨ੍ਹਾਂ ਨੇ ਦਾਤਾ ਮੰਗਿਆ ਉਹਨੂੰ ਮਿਲਦੇ ਸਭ ਭੰਡਾਰ। ਜਦ ਸਮਝੀ ਰਮਜ ਇਹ ਸੱਚ ਦੀ, ਜਦ ਸਮਝੀ ਰਮਜ ਇਹ ਸੱਚ ਦੀ, ਮੈਂ ਜੋੜੀ ਦਾਤੇ ਨਾਲ। ਕਹਿੰਦੇ ਜਦੋਂ ਮੈਨੂੰ ਇਹ ਰਮਜ਼ ਦਾ ਪਤਾ ਲੱਗਾ ਕਿ ਦਾਤਾ ਇੱਕ ਇੱਕ ਚੀਜ਼ ਪਿੱਛੇ ਨਹੀਂ ਦੌੜਨਾ, ਉਹ ਦਾਤੇ ਪਿੱਛੇ ਦੌੜੀਏ, ਉਹ ਦਾਤੇ ਨੂੰ ਮੰਗੀਏ, ਉਹ ਦਾਤੇ ਨਾਲ ਜੁੜੀਏ। ਕਹਿੰਦੇ ਜਦੋਂ ਇਹ ਸੱਚਾਈ ਦਾ ਪਤਾ ਲੱਗਾ ਤਾਂ ਮੈਂ ਵੀ ਆਪਣੀ ਤਾਰ ਫਿਰ ਦਾਤੇ ਨਾਲ ਜੋੜ ਦਿੱਤੀ। ਜਦ ਸਮਝੀ ਰਮਜ, ਰਮਜ ਕਹਿੰਦੇ ਇੱਕ ਨੁਕਤਾ, ਇੱਕ ਯੁਕਤੀ। ਕਹਿੰਦੇ ਜਦੋਂ ਇਹ ਭੇਦ ਪਤਾ ਲੱਗਾ ਨਾ, ਉਹ ਭਾਈ ਦਾਤਾਂ ਨਾ ਮੰਗ, ਦਾਤੇ ਨੂੰ ਮੰਗ ਲੈ, ਸਾਰੇ ਭੰਡਾਰ ਤੇਰੇ। ਜਦੋਂ ਇਹ ਗੱਲ ਮੈਨੂੰ ਸਮਝ ਆਈ, ਫਿਰ ਮੈਂ ਦੁਨੀਆ ਨੂੰ ਮੰਗਣਾ ਛੱਡ ਕੇ ਆਪਣੇ ਰੱਬ ਨੂੰ ਮੰਗਣਾ ਸ਼ੁਰੂ ਕੀਤਾ। ਜ਼ਰਾ ਸਮਝਣਾ ਸਾਰਿਆਂ ਨੇ, ਕਿਉਂਕਿ ਉਹ ਬਾਬਾ ਫਰੀਦ ਜਿਹੜੇ ਬਹੁਤ ਬੜੇ ਫਕੀਰ ਹੋਏ, ਉਹਨਾਂ ਦੇ ਜੀਵਨ ਦੀ ਘਟਨਾ ਤੁਹਾਨੂੰ ਪਤਾ ਹੀ, ਭੰਡਾਰ ਕਿੱਦਾਂ ਮਿਲਦੇ ਆ। ਕਿ ਜਦੋਂ ਬਾਬਾ ਫਰੀਦ ਛੋਟੀ ਉਮਰ ਸੀ ਨਾ ਉਹਨਾਂ ਦੀ, 6-7 ਸਾਲ ਦੀ, ਤਾਂ ਮਾਂ ਨੇ ਕਹਿਣਾ, ਬੇਟਾ, ਰੱਬ ਦੀ ਬੰਦਗੀ ਕਰਿਆ ਕਰ। ਕੀ ਕਹਿਣਾ? ਰੱਬ ਦੀ ਬੰਦਗੀ ਕਰਿਆ ਕਰ। ਤਾਂ ਬਾਬਾ ਫਰੀਦ ਬੱਚੇ ਸੀ, ਪੁੱਛਣ ਲੱਗੇ ਮਾਂ ਨੂੰ ਕਿ ਮਾਂ, ਖੁਦਾ ਦੀ ਬੰਦਗੀ ਕਰਕੇ ਮੈਨੂੰ ਕੀ ਮਿਲਣਾ ਹੈ? ਜਿੱਦਾਂ ਕਿ ਇਹਦਾ ਬੱਚਾ ਕਰਦਾ ਨਾ, ਪੁੱਛਦਾ ਹੈ ਕਿ ਰੱਬ ਦੀ ਬੰਦਗੀ ਕਰਾਂਗੇ, ਕੀ ਮਿਲੇਗਾ? ਤਾਂ ਹੁਣ ਮਾਂ ਨੇ ਉਸ ਵੇਲੇ ਕੀ ਕਿਹਾ? ਕਿਉਂਕਿ ਮਾਂ ਨੂੰ ਪਤਾ ਸੀ ਕਿ ਬੱਚੇ ਨੂੰ ਜਿਹੜੀ ਚੀਜ਼ ਪਸੰਦ ਹੁੰਦੀ ਨਾ, ਮਾਂ ਫਿਰ ਉਹਦਾ ਲਾਲਚ ਦਿੰਦੀ ਹੈ। ਤਾਂ ਮਾਂ ਨੇ ਕੀ ਕਿਹਾ? ਬੇਟਾ, ਤੈਨੂੰ ਸ਼ੱਕਰ ਪਸੰਦ ਹੈ ਨਾ, ਜੇ ਤੂੰ ਰੱਬ ਦੀ ਬੰਦਗੀ ਕਰੂੰਗਾ, ਬੈਠਿਆ ਕਰੂੰਗਾ ਇਬਾਦਤ ਤੇ, ਤਾਂ ਜਦੋਂ ਤੂੰ ਇਬਾਦਤ ਕਰਕੇ ਉੱਠੂਗਾ ਤਾਂ ਤੈਨੂੰ ਨਾ ਸ਼ੱਕਰ ਦਿਆ ਕਰਨੀ ਖਾਣ ਨੂੰ। ਜਿੱਦਾਂ ਬੱਚੇ ਨੂੰ ਕਹਿ ਦਿੰਦੇ ਆ ਕਿ ਬੇਟਾ, ਤੈਨੂੰ ਟੌਫੀ ਦੇਵਾਂਗੇ, ਚਾਕਲੇਟ ਦੇਵਾਂਗੇ, ਆਹ ਕੰਮ ਕਰੂੰਗਾ ਤਾਂ। ਹੁਣ ਬਾਬਾ ਫਰੀਦ ਕਹਿੰਦੇ, ਅੱਛਾ। ਹੁਣ ਕਹਿੰਦੇ ਇਹ ਮਾਂ ਦੀ ਗੱਲ ਸੁਣ ਕੇ ਬਾਬਾ ਫਰੀਦ ਨੇ ਮਸੱਲਾ ਚੱਕਿਆ, ਵਿਛਾ ਦਿੱਤਾ। ਇੱਕ ਚਾਦਰ ਹੁੰਦੀ ਜਿੱਥੇ ਬਹਿ ਕੇ ਇਬਾਦਤ ਕੀਤੀ ਜਾਂਦੀ ਹੈ। ਕਹਿੰਦੇ ਮਸੱਲਾ ਵਿਛਾਇਆ, ਅੱਖਾਂ ਬੰਦ ਕਰਕੇ ਬਹਿ ਗਏ। ਇੱਧਰ ਮਾਂ ਨੇ ਦੇਖਿਆ, ਬੈਠ ਗਿਆ ਮੇਰਾ ਬੱਚਾ। ਹੌਲੀ ਦੇਣੀ ਗਈ ਮਾਂ, ਕਾਗਜ਼ ਵਿੱਚ ਨਾ ਪੂੜੀ ਵਿੱਚ ਸ਼ੱਕਰ ਪਾਈ, ਪੂੜੀ ਬਣਾ ਕੇ ਹੌਲੀ ਦੇਣੀ ਮਸੱਲੇ ਪਿੱਛੇ ਰੱਖ ਦਿੱਤੀ। ਬੱਚੇ ਦਾ ਮੂੰਹ ਉੱਧਰ, ਅੱਖਾਂ ਬੰਦ ਆ, ਪਿੱਛੇ ਜਾ ਕੇ ਪਿਛਲੇ ਪਾਸੇ ਕੱਪੜਾ ਚੱਕ ਕੇ ਰੱਖ ਦਿੱਤੀ। ਹੁਣ ਬਾਬਾ ਫਰੀਦ ਥੋੜੀ ਦੇਰ ਬਾਅਦ ਉੱਠੇ, ਦੇਖਣ ਲੱਗੇ, ਕਹਿੰਦੇ, ਮਾਂ, ਸ਼ੱਕਰ ਤਾਂ ਮਿਲੀ ਨਹੀਂ। ਕਹਿੰਦੇ, ਪੁੱਤ, ਮਸੱਲਾ ਚੱਕ ਕੇ ਦੇਖ, ਮਸੱਲਾ ਚੱਕ ਕੇ ਦੇਖ। ਬਾਬਾ ਫਰੀਦ ਨੇ ਜਦੋਂ ਮਸੱਲਾ ਚੱਕਿਆ ਤਾਂ ਪਿੱਛੇ ਪੂੜੀ, ਪੂੜੀ ਖੋਲੀ, ਸ਼ੱਕਰ। ਕਹਿੰਦੇ, ਮਾਂ, ਸੱਚੀ? ਕਿਉਂਕਿ ਬੱਚੇ ਬੜੀ ਜਲਦੀ ਯਕੀਨ ਕਰ ਲੈਂਦੇ ਆ। ਤਾਂ ਹੀ ਤਾਂ ਕਿਸੇ ਬੱਚੇ ਨੂੰ ਕਹਿੰਦੇ ਨਾ ਕਮਰੇ 'ਚ ਭੂਤ ਹੈ, ਬੱਚਾ ਡਰਨਾ ਸ਼ੁਰੂ। ਜੇ ਬੱਚੇ ਨੂੰ ਕਹਿੰਦੇ ਨਾ ਉਹ ਕਿਸੇ ਬਾਬੇ ਨੇ ਆ ਕੇ ਚੱਕ ਕੇ ਲੈ ਜਾਣਾ ਤੈਨੂੰ, ਬੱਚਾ ਘਰੋਂ ਨਹੀਂ ਬਾਹਰ ਜਾਏਗਾ। ਮਾਂ-ਬਾਪ ਇੱਦਾਂ ਹੀ ਡਰਾਉਂਦੇ ਆ। ਪਰ ਅਸੀਂ ਫਿਰ ਕਹਾਂਗੇ ਬੱਚਿਆਂ ਅੰਦਰ ਡਰ ਪੈਦਾ, ਸ਼ੌਕ ਪੈਦਾ ਕਰੀਏ, ਹਿੰਮਤ ਪੈਦਾ ਕਰੀਏ। ਬੱਚੇ ਨੂੰ ਇਹ ਨਾ ਕਹੋ ਆਪਣੀ ਸਹੂਲਤ ਵਾਸਤੇ ਕਮਰੇ 'ਚ ਭੂਤ ਹੈ, ਬਲਕਿ ਇਹ ਕਹੋ, ਬੇਟਾ, ਭੂਤ ਭਾਤ ਕੁਛ ਨਹੀਂ ਹੁੰਦੇ, ਚੱਲ ਕਦਮ ਵਧਾ ਅੱਗੇ। ਬੱਚਿਆਂ ਦੀ ਹਿੰਮਤ ਵਧਾਓ, ਕਿਉਂਕਿ ਅੱਜ ਜੇ ਇਹ ਡਰ ਬਚਪਨ ਤੋਂ ਉਹਨਾਂ ਦੇ ਦਿਮਾਗ 'ਚ ਬਹਿ ਗਿਆ ਤਾਂ ਫਿਰ ਯਾਦ ਰੱਖੋ, ਅੱਜ ਤੁਹਾਡੇ ਮਜ਼ਾਕ ਨੇ, ਤੁਹਾਡੇ ਇੱਕ ਝੂਠ ਨੇ ਇਦਾਂ ਦਾ ਡਰ ਉਹਨਾਂ ਦੇ ਅੰਦਰ ਪੈਦਾ ਕਰ ਦੇਣਾ ਕਿ ਸਾਰੀ ਜ਼ਿੰਦਗੀ ਇਹ ਡਰ ਉਹਨਾਂ ਦੇ ਨਾਲ ਚੱਲਣਾ ਹੈ। ਫਿਰ ਡਰ ਚੋਂ ਬੱਚਾ ਕਦੀ ਨਿਕਲ, ਯਾਦ ਰੱਖਣਾ। ਇਸ ਲਈ ਬੱਚੇ ਨੂੰ ਐਵੇਂ ਨਹੀਂ ਕਹਿਣਾ ਕਿ ਤੈਨੂੰ ਉਹ ਚੱਕ ਕੇ ਲੈ ਜਾਏਗਾ ਕੋਈ, ਤੈਨੂੰ ਇਦਾਂ ਕਰ ਦੇਗਾ, ਤੈਨੂੰ ਉੱਥੇ ਭੂਤ ਨੇ ਫੜ ਲੈਣਾ, ਤੈਨੂੰ ਫਲਾਣੇ ਨੇ ਖਾਣਾ, ਮਾਊ ਬਿੱਲੀ ਆ ਜਾਣੀ ਹੈ, ਆ ਫਲਾਨਾ ਇਦਾਂ ਆ ਜਾਣਾ, ਕਿਉਂਕਿ ਛੋਟੀ ਛੋਟੀਆਂ ਚੀਜ਼ਾਂ ਦੇਖਿਆ ਬੱਚੇ ਨੂੰ ਬੜੀਆਂ ਡਰਾਇਆ ਜਾਂਦਾ ਹੈ। ਇਦਾਂ ਡਰ ਪੈਦਾ ਨਾ ਕਰੋ, ਇਹ ਸਮਝਣਾ ਜ਼ਰਾ। ਬਲਕਿ ਬੱਚੇ ਨੂੰ ਅੱਛੇ ਪਾਸੇ ਲਾਓ, ਬੱਚੇ ਦੀ ਹਿੰਮਤ ਵਧਾਓ, ਹੌਸਲਾ ਵਧਾਓ। ਹਿੰਮਤ ਵਧਾਉਣ ਨਾਲ ਕੀ ਹੋਏਗਾ? ਕੱਲ ਨੂੰ ਤੁਸੀਂ ਉਹਨਾਂ ਦੇ ਨਾਲ ਹੋਵੋ ਚਾਹੇ ਨਾ ਹੋਵੋ, ਪਰ ਤੁਹਾਡੀ ਬਚਪਨ ਦੀ ਦਿੱਤੀ ਗਈ ਹਿੰਮਤ ਉਹਨਾਂ ਨੂੰ ਦੁਨੀਆ ਦੇ ਹਰ ਮੁਕਾਮ ਤੇ ਅੱਗੇ ਵਧਣ 'ਚ ਮਦਦ ਕਰੇਗੀ, ਉਹਨਾਂ ਨੂੰ ਕਾਮਯਾਬੀ ਦੇਵੇਗੀ। ਜੇ ਉਹਨਾਂ ਦਾ ਡਰ ਪੈਦਾ ਕਰਾਂਗੇ ਤਾਂ ਸਦਾ ਤੁਹਾਡਾ ਇਹ ਮੁਹਤਾਜ ਰਹਿ ਜਾਣਗੇ। ਮੰਮੀ, ਚੱਲ ਮੇਰੇ ਨਾਲ ਬਾਥਰੂਮ ਤੱਕ ਚੱਲ, ਮੰਮੀ, ਚੱਲ ਮੇਰੇ ਨਾਲ ਉੱਥੇ ਤੱਕ ਚੱਲ। ਸਕੂਲ ਜਾਣ ਤੋਂ ਡਰਨਗੇ। ਜੇ ਡਰ ਪੈਦਾ ਕਰਾਂਗੇ ਤਾਂ ਬੱਚੇ ਜੀਵਨ 'ਚ ਕਦੀ ਕਾਮਯਾਬ।
ਇਸ ਲਈ ਪਹਿਲੇ ਸਮੇਂ 'ਚ ਰਾਜੇ ਮਹਾਰਾਜੇ ਆਪਣੇ 10-10, 12-12 ਸਾਲਾਂ ਦੇ ਬੱਚਿਆਂ ਨੂੰ ਯੁੱਧ ਵਿਦਿਆ ਸਿਖਾਉਂਦੇ ਸੀ, ਸ਼ੇਰਾਂ ਨਾਲ ਲੜਨਾ ਸਿਖਾਉਂਦੇ ਸੀ ਕਿ ਕਿਸ ਤਰ੍ਹਾਂ ਮੁਕਾਬਲੇ ਕੀਤੇ ਜਾਂਦੇ ਹੈ, ਤਾਂ ਕਿ ਅੱਗੇ ਜਾ ਕੇ ਬਹਾਦਰ ਰਾਜੇ। ਸੋ ਅੱਜ ਸਾਨੂੰ ਵੀ ਲੋੜ ਹੈ, ਪਹਿਲਾਂ ਆਪ ਬਹਾਦਰ ਬਣੀਏ, ਨਿਡਰ ਬਣੀਏ, ਤਾਂ ਫਿਰ ਆਪਣੇ ਬੱਚਿਆਂ ਦੇ ਅੰਦਰ ਵੀ ਹਿੰਮਤ ਭਰੀਏ ਕਿ ਡਰਨ ਦੀ ਲੋੜ ਨਹੀਂ, ਕਿਉਂਕਿ ਸਾਡੀ ਰੱਖਿਆ ਕਰਨ ਵਾਲਾ ਸਾਡਾ ਪਿਤਾ ਪਰਮਾਤਮਾ ਸਾਡੇ, ਤੂੰ ਮੇਰਾ ਰਾਖਾ। ਇਦਾਂ ਦਾ ਜੋਸ਼ ਭਰਨਾ ਚਾਹੀਦਾ ਹੈ। ਸੋ ਬਾਬਾ ਫਰੀਦ ਨੇ ਬੜੀ ਜਲਦੀ ਯਕੀਨ ਕਰ ਲਿਆ, ਕਹਿੰਦੇ ਹੈ ਸੱਚੀ ਆ ਸ਼ੱਕਰ ਮਿਲੀ। ਹੁਣ ਕਹਿੰਦੇ ਅਗਲੇ ਦਿਨ ਸਵੇਰੇ ਹੀ ਫਿਰ ਮਸੱਲਾ ਵਿਛਾਇਆ, ਬਹਿ ਗਏ। ਮਾਂ ਨੇ ਫਿਰ ਜਾ ਕੇ ਪੂੜੀ ਬਣਾਈ, ਰੱਖ ਦਿੱਤੀ। ਇਦਾਂ ਕਰਦੇ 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 ਕਹਿੰਦੇ 2 ਮਹੀਨੇ ਗੁਜ਼ਰ ਗਏ। ਮਾਂ ਰੋਜ਼ ਪੂੜੀ ਬਣਾ ਕੇ ਰੱਖ ਦਿੰਦੀ ਸੀ, ਸਵੇਰੇ ਵੀ ਸ਼ਾਮ ਨੂੰ ਵੀ। ਹੁਣ ਕੀ ਹੋਇਆ, ਇੱਕ ਦਿਨ ਮਾਂ ਨੇ ਕਿਤੇ ਕੰਮ ਜਾਣਾ ਸੀ, ਉੱਥੇ ਮਾਂ ਨੂੰ ਹੋ ਗਈ ਦੇਰੀ। ਇੱਧਰ ਬਾਬਾ ਫਰੀਦ ਮਸੱਲਾ ਲੈ ਕੇ ਬਹਿ ਗਏ ਯਾਨੀ, ਔਰ ਮਾਂ ਨੂੰ ਹੋ ਗਈ ਦੇਰੀ। ਔਰ ਮਾਂ ਨੂੰ ਫਿਕਰ ਹੋਈ, ਆਹੀ ਵਕਤ ਹੈ ਫਰੀਦ ਦੇ ਬੈਠਣ ਦਾ, ਅੱਜ ਮੈਂ ਉੱਥੇ ਹੈ ਨਹੀਂ ਔਰ ਅੱਜ ਮੈਂ ਉੱਥੇ ਪੂੜੀ ਨਾ ਰੱਖੀ, ਫਰੀਦ ਨੇ ਜਦੋਂ ਉੱਠਣਾ ਹੈ, ਮਸੱਲਾ ਚੱਕ ਕੇ ਦੇਖਣਾ ਹੈ, ਤੈਨੂੰ ਸ਼ੱਕਰ ਨਹੀਂ ਮਿਲਣੀ, ਤਾਂ ਫਿਰ ਇਹਦਾ ਵਿਸ਼ਵਾਸ, ਫਿਰ ਬੱਚੇ ਦਾ ਵਿਸ਼ਵਾਸ ਟੁੱਟ ਜਾਣਾ ਹੈ। ਤਾਂ ਮਾਂ ਨੇ ਉੱਥੋਂ ਹੀ ਅਰਦਾਸ ਕੀਤੀ, ਹੇ ਮੇਰੇ ਪ੍ਰਮਾਤਮਾ, ਹੇ ਪ੍ਰਭੂ, ਹੇ ਅਕਾਲ ਪੁਰਖ, ਹੇ ਖੁਦਾ, ਮੇਰੇ ਬੱਚੇ ਦਾ ਵਿਸ਼ਵਾਸ ਨਾ ਟੁੱਟਣ ਦੇਈਂ, ਇੰਨੀ ਕਿਰਪਾ ਕਰ ਦੇ, ਕਿਉਂਕਿ ਮੈਂ ਉਹਨੂੰ ਕਿਸੇ ਲਾਲਚ ਨਾਲ ਨਹੀਂ, ਮੈਂ ਉਹਨੂੰ ਤੇਰੇ ਰਸਤੇ ਜੋੜਨਾ ਚਾਹੁੰਦੀ, ਤੇਰੇ ਨਾਲ ਜੋੜਨਾ ਚਾਹੁੰਦੀ ਹਾਂ, ਤੇਰੀ ਬੰਦਗੀ ਦੇ ਮਾਰਗ ਤੇ ਚਲਾਉਣਾ ਚਾਹੁੰਦੀ ਹਾਂ। ਇਸ ਕਰਕੇ ਇਹ ਮੇਰੀ ਨੀਅਤ ਤੇਰੀ ਖਾਤਰ ਹੈ, ਯਾਨੀ ਮੈਂ ਉਹਨੂੰ ਤੇਰਾ ਬਣਾਉਣਾ ਚਾਹੁੰਦੀ, ਉਹ ਤੇਰਾ ਹੀ ਸਮਝਦੀ ਹਾਂ। ਇਸ ਲਈ ਅੱਜ ਮੇਰੇ ਬੱਚੇ ਦਾ ਵਿਸ਼ਵਾਸ ਨਾ ਟੁੱਟੇ। ਕਿ ਬਸ ਦੁਆ ਕੀਤੀ। ਤੇ ਇੱਧਰ ਬਾਬਾ ਫਰੀਦ ਬੈਠੇ ਆ, ਉਧਰ ਮਾਂ ਤੇਜ਼ੀ ਨਾਲ ਜਾਣ ਦੀ ਕੋਸ਼ਿਸ਼ ਕਰ ਰਹੀ ਕਿ ਘਰ ਪਹੁੰਚ ਜਾਵਾਂ, ਪਰ ਮਾਂ ਨੂੰ ਪਤਾ ਸੀ ਕਿ ਘਰ ਇੰਨੀ ਜਲਦੀ ਪਹੁੰਚ। ਇੱਧਰ ਮਾਂ ਦੀ ਦੁਆ ਦਾ ਅਸਰ। ਔਰ ਫਿਰ ਕੀ ਹੁੰਦਾ ਹੈ, ਬਾਬਾ ਫਰੀਦ ਉੱਠੇ, ਉੱਠ ਕੇ ਜਦੋਂ ਮੁਸੱਲਾ ਚੱਕਿਆ, ਮੁਸੱਲਾ ਚੱਕਿਆ ਤਾਂ ਦੇਖਿਆ ਪੂੜੀ ਨਹੀਂ ਹੈ। ਪਰ ਉੱਥੇ ਕੀ ਹੈ? ਉੱਥੇ ਪੂੜੀ ਨਹੀਂ ਹੈ, ਪਰ ਜਿੰਨੀ ਜਗ੍ਹਾ ਮੁਸੱਲਾ ਹੈ ਉੱਥੇ ਸ਼ੱਕਰ ਦਾ ਢੇਰ ਲੱਗਾ ਹੋਇਆ ਹੈ। ਹੁਣ ਬੰਦਾ ਕਈ ਵਾਰ ਕਹਿੰਦਾ ਇਦਾਂ ਕਿੱਦਾਂ ਹੋ ਸਕਦਾ ਹੈ, ਸਮਝਦੇ ਹੋ ਕਿ ਨਹੀਂ? ਪਰ ਕਹਿੰਦੇ ਕੁਦਰਤ ਜੋ ਚਾਹੇ। ਅੱਛਾ, ਗੰਨੇ ਅੰਦਰ ਮਿਠਾਸ ਕਿੱਥੋਂ ਆਂਦੀ ਹੈ? ਜ਼ਰਾ ਸੋਚੋ, ਇੱਕ ਫਲ ਦੇ ਅੰਦਰ ਰਸ ਕਿੱਥੋਂ ਆਂਦਾ ਹੈ? ਕੌਣ ਪੈਦਾ ਕਰਦਾ ਹੈ? ਕਹਿੰਦੇ ਫਲ ਅੰਦਰ ਰਸ ਪੈਦਾ ਕਰਨ ਵਾਲਾ, ਗੰਨੇ ਅੰਦਰ ਮਿਠਾਸ ਪੈਦਾ ਕਰਨ ਵਾਲਾ, ਹਰ ਚੀਜ਼ ਅੰਦਰ ਜਾਂ ਫੁੱਲਾਂ ਅੰਦਰ ਖੁਸ਼ਬੂ ਪੈਦਾ ਕਰਨ ਵਾਲਾ, ਇੱਕ ਫਲ ਦੇ ਅੰਦਰ ਸਵਾਦ ਪੈਦਾ ਕਰਨ ਵਾਲਾ ਉਹ ਪਰਮਾਤਮਾ, ਉਹ ਪ੍ਰਭੂ ਹੈ। ਔਰ ਤਾਂ ਹੀ ਕਿਹਾ ਜਾਂਦਾ ਹੈ, ਵਿਵੇਕਾਨੰਦ ਜੀ ਵੀ ਕਹਿੰਦੇ ਸੀ ਕਿ ਅਗਰ ਈਸ਼ਵਰ ਨੂੰ ਸਮਝਣਾ ਹੈ ਤਾਂ ਅਕਲ ਦੀ ਨਹੀਂ, ਵਿਸ਼ਵਾਸ ਦੀ ਅੱਖ ਦੀ ਲੋੜ ਹੈ, ਕਿਉਂਕਿ ਵਿਸ਼ਵਾਸ ਦੀ ਅੱਖ ਨਾਲ ਹੀ ਇਨਸਾਨ ਉਹਨੂੰ ਸਮਝ ਸਕਦਾ ਹੈ। ਅਕਲ ਦੀ ਅੱਖ ਨਾਲ ਉਹਨੂੰ ਸਮਝਣਾ ਬਹੁਤ ਹੀ, ਕਿਉਂਕਿ ਅਕਲ ਦੀ ਇੱਕ ਲਿਮਟ ਹੈ।
ਜਿੱਦਾਂ ਹੁਣ ਬੰਦਾ ਕਹੇ ਮੇਰੀ ਅੱਖ ਕਿੱਥੇ ਤੱਕ ਦੇਖ ਸਕਦੀ ਹੈ, ਇਹ ਅੱਖ ਦੀ ਇੱਕ ਲਿਮਟ ਹੈ, ਇਹ ਉੱਥੇ ਤੱਕ ਹੀ ਦੇਖ ਸਕਦੀ ਹੈ। ਹੁਣ ਆਪਾਂ ਆਸਮਾਨ ਨੂੰ ਦੇਖੀਏ, ਸਾਨੂੰ ਆਸਮਾਨ ਤਾਂ ਨਜ਼ਰ ਆਏਗਾ, ਪਰ ਅਸੀਂ ਕਹਿੰਦੇ ਉਹ ਸ਼ਨੀ ਗ੍ਰਹਿ ਜਾਂ ਬੁੱਧ ਹੈ ਕਿ ਨਹੀਂ? ਇਹਨਾਂ ਗ੍ਰਹਿਾਂ ਨੂੰ ਮੰਨਿਆ ਜਾਂਦਾ ਹੈ ਕਿ ਭਾਈ ਚੰਦਰਮਾ ਤਾਂ ਮੈਨੂੰ ਨਜ਼ਰ ਆ ਰਿਹਾ ਹੈ, ਪਰ ਸ਼ਨੀ ਵੀ ਹੈ, ਬੁੱਧ ਵੀ ਹੈ, ਸ਼ੁੱਕਰ ਵੀ ਹੈ। ਅੱਜ ਸਾਇੰਸ ਕਹਿੰਦੀ ਹੈ, ਜਰਾ ਸਰਚ ਕਰਕੇ ਦੇਖੋ ਕਿ ਇਹ ਗ੍ਰਹਿ ਹੈ, ਪਰ ਇਹਨਾਂ ਨੂੰ ਦੇਖਣ ਵਾਸਤੇ ਸਾਨੂੰ ਮਾਈਕਰੋਸਕੋਪ ਦੀ, ਕਿਉਂਕਿ ਮਾਈਕਰੋਸਕੋਪ ਸਾਨੂੰ ਉਹ ਦਿਖਾ ਦਿੰਦਾ ਹੈ ਜੋ ਸਾਡੀ ਇਹ ਅੱਖ ਦੇਖ। ਇਸੇ ਤਰ੍ਹਾਂ ਇਹ ਵਿਸ਼ਵਾਸ ਵੀ ਸਮਝ ਲਓ ਮਾਈਕਰੋਸਕੋਪ ਦਾ ਕੰਮ ਕਰਦਾ ਹੈ ਕਿ ਜੋ ਸਾਡੀ ਚਮੜੀ ਦੀ ਅੱਖ ਨਹੀਂ ਦੇਖ ਸਕਦੀ, ਜਦੋਂ ਵਿਸ਼ਵਾਸ ਨਾਲ ਦੇਖਦੇ ਤਾਂ ਸਾਨੂੰ ਰੱਬ ਦੀਆਂ ਰਹਿਮਤਾਂ ਨਜ਼ਰ ਆ ਜਾਂਦੀਆਂ, ਪ੍ਰਭੂ ਦੀ ਕਿਰਪਾ ਨਜ਼ਰ ਆ ਜਾਂਦੀ ਹੈ। ਹੁਣ ਜਦੋਂ ਬਾਬਾ ਫਰੀਦ ਨੇ ਚੱਕਿਆ ਥੱਲੇ ਸ਼ੱਕਰ ਦੇਖੀ, ਤਾਂ ਬਾਬਾ ਫਰੀਦ ਨੇ ਇੰਨੀ ਸ਼ੱਕਰ, ਕਹਿੰਦੇ ਥਾਲੀਆਂ ਭਰਨੀਆਂ ਸ਼ੁਰੂ ਕਰਤੀਆਂ, ਇੱਕ ਥਾਲੀ ਭਰੀ, ਦੂਜੀ ਭਰੀ, ਤੀਜੀ ਭਰੀ, ਉਹ ਸ਼ੱਕਰ ਭਰੀ ਜਾਂਦੇ। ਇੱਧਰ ਮਾਂ ਜਦੋਂ ਆਈ, ਮਾਂ ਨੂੰ ਫਿਕਰ ਸੀ ਪਤਾ ਨਹੀਂ ਕੀ ਹੋਇਆ ਹੋਣਾ, ਪਰ ਜਦੋਂ ਮਾਂ ਆਈ ਤਾਂ ਫਰੀਦ ਬੜਾ, ਜਾਨੀ ਬਾਬਾ ਫਰੀਦ ਬੜੇ ਉਤਸ਼ਾਹਿਤ, ਬੜੇ ਖੁਸ਼। ਮਾਂ ਜਲਦੀ ਆ ਕੇ ਦੇਖ। ਮਾਂ ਨੇ ਕੀ ਦੇਖਿਆ? ਬਾਬਾ ਫਰੀਦ ਨੇ ਕਿੰਨੇ ਥਾਲ, ਕਿੰਨੇ ਬਰਤਨ ਸ਼ੱਕਰ ਨਾਲ ਭਰੇ, ਤਾਂ ਸ਼ੱਕਰ ਦਾ ਹਲੇ ਵੀ ਢੇਰ ਲੱਗਾ। ਉਸਲੇ ਮਾਂ ਨੇ ਜਦੋਂ ਹੱਥ ਜੋੜੇ ਨਾ ਸ਼ੁਕਰ ਕਰਨ ਵਾਸਤੇ, ਤਾਂ ਉਸਲੇ ਰੱਬ ਦੀ ਪਤਾ ਕੀ ਆਵਾਜ਼ ਆਈ ਕਿ ਪਹਿਲਾਂ ਤੂੰ ਰੱਖਦੀ ਸੀ ਇੱਕ ਪੂੜੀ, ਅੱਜ ਮੈਂ ਰੱਖੀ ਹੈ, ਭੰਡਾਰ ਮੇਰੇ ਭਰੇ ਹੋਏ ਹੈ, ਇਹ ਖਤਮ ਨਹੀਂ ਹੋਣ ਵਾਲੇ। ਤਾਂ ਹੀ ਤਾਂ ਬਾਬਾ ਫਰੀਦ ਨੂੰ ਸ਼ੱਕਰ ਗੰਜ, ਗੰਜ ਦਾ ਮਤਲਬ ਹੁੰਦਾ ਖਾਨ, ਔਰ ਸ਼ੱਕਰ ਦਾ ਮਤਲਬ ਤੁਸੀਂ ਸਮਝਦੇ ਹੀ ਹੋ, ਸ਼ੱਕਰ ਦੀ ਖਾਨ ਕਿਹਾ ਜਾਂਦਾ ਹੈ। ਇਹ ਦੋ ਤਰੀਕੇ ਨਾਲ ਕਿਹਾ ਜਾਂਦਾ ਹੈ, ਇੱਕ ਤਾਂ ਇਹ ਘਟਨਾ, ਔਰ ਦੂਜਾ ਕਹਿੰਦੇ ਬਾਬਾ ਫਰੀਦ ਦੀ ਆਵਾਜ਼ 'ਚ, ਉਹਨਾਂ ਦੀ ਬਾਣੀ 'ਚ ਇੰਨੀ ਮਿਠਾਸ ਸੀਗੀ, ਕਹਿੰਦੇ ਜਦੋਂ ਬੋਲਦੇ ਸੀ ਤਾਂ ਬੰਦਾ ਕਹਿੰਦਾ ਮੂੰਹ ਜਿੱਦਾਂ ਬੰਦਾ ਕਹਿੰਦਾ ਰੂਹ ਸੁਣ ਕੇ ਪ੍ਰਸੰਨ ਹੋ ਗਈ, ਮਿਠਾਸ ਹੁੰਦੀ ਸੀ ਉਹਨਾਂ ਦੀ ਬਾਣੀ 'ਚ। ਤਾਂ ਹੀ ਕਹਿੰਦੇ ਜਦ ਵੀ ਮੂੰਹ ਖੋਲੋ ਕਿੱਦਾਂ ਬੋਲੋ, ਅੱਜ ਤੋਂ ਮਿੱਠਾ ਬੋਲਣਾ ਕਿ ਨਹੀਂ? ਕਿਉਂਕਿ ਮਿੱਠਾ ਬੋਲਾਂਗੇ ਤਾਂ ਜਿੱਦਾਂ ਇੱਥੇ ਫਿਰ ਕਵਾਂਗੇ, ਆ ਸ਼੍ਰੀ ਕ੍ਰਿਸ਼ਨ ਦੀ ਇੱਕ ਲਾਈਨ ਨਾ ਇਹਨੂੰ ਦਿਲ ਤੇ ਲਿਖ ਲਿਓ। ਸ਼੍ਰੀ ਕ੍ਰਿਸ਼ਨ ਨੇ ਇੱਕ ਦਿਨ ਅਰਜੁਨ ਨੇ ਪੁੱਛਿਆ ਕਿ ਮਹਾਰਾਜ, ਆ ਦੁਨੀਆ ਤੇ ਕਈ ਗਰੀਬ ਹੈ, ਕਈ ਇਦਾਂ ਦੇ ਆ ਜਿਨ੍ਹਾਂ ਨੂੰ ਬੜਾ ਪਿਆਰ ਮਿਲਦਾ, ਤਾਂ ਕਈ ਇਦਾਂ ਦੇ ਜਿਨ੍ਹਾਂ ਲੋਕ ਨਫ਼ਰਤ ਕਰਦੇ ਆ, ਕਈ ਇਦਾਂ ਦੇ ਆ ਜਿਨ੍ਹਾਂ ਨੂੰ ਬੜੀ ਇੱਜ਼ਤ ਮਿਲਦੀ ਹੈ, ਤਾਂ ਕਈ ਇਦਾਂ ਦੇ ਆ ਜਿਨ੍ਹਾਂ ਨੂੰ ਕੋਈ ਇੱਜ਼ਤ ਦਿੰਦਾ ਹੀ ਨਹੀਂ ਹੈ। ਕਈ ਗਰੀਬ ਹੈ, ਕਈ ਅਮੀਰ ਹੈ, ਕਈਆਂ ਨੂੰ ਬੇਇੱਜ਼ਤੀ ਮਿਲਦੀ ਹੈ, ਕਈਆਂ ਨੂੰ ਇੱਜ਼ਤ ਮਿਲਦੀ ਹੈ। ਇਹ ਕਿਉਂ, ਇੰਨਾ ਫਰਕ ਕਿਉਂ ਹੈ? ਤਾਂ ਉਸ ਵੇਲੇ ਸ਼੍ਰੀ ਕ੍ਰਿਸ਼ਨ ਨੇ ਜੋ ਗੱਲ ਕਹੀ ਨਾ, ਇਹ ਤੁਸੀਂ ਯਾਦ ਰੱਖਣੀ ਹਮੇਸ਼ਾ, ਕਿਉਂਕਿ ਇਹ ਗੱਲ ਯਾਦ ਰੱਖ ਕੇ ਅਗਰ ਤੁਸੀਂ ਇਹ ਗੱਲ ਨੂੰ ਸਮਝ ਕੇ ਇਹਦੇ ਮੁਤਾਬਿਕ ਆਪਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿੱਤੀ ਤਾਂ ਤੁਹਾਡੇ ਜੀਵਨ 'ਚ ਵੀ ਬਦਲਾਵ ਆ ਜਾਏਗਾ। ਕਿਉਂਕਿ ਕੀ ਕਿਹਾ ਸੀ ਅਰਜੁਨ ਨੇ ਕਿ ਕਈਆਂ ਨੂੰ ਪ੍ਰੇਮ ਮਿਲਦਾ, ਕਈਆਂ ਨੂੰ ਨਫ਼ਰਤ, ਕਈਆਂ ਨੂੰ ਇੱਜ਼ਤ ਮਿਲਦੀ ਹੈ, ਕਈਆਂ ਦੀ ਹੁੰਦੀ ਹੈ ਹਰ ਜਗ੍ਹਾ ਬੇਇੱਜ਼ਤੀ, ਕਈਆਂ ਦੇ ਕੋਲ ਧਨ ਹੈ ਤਾਂ ਕਈ ਹੈ ਗਰੀਬ, ਧਨ ਨੂੰ ਤਰਸਦੇ ਹੈ, ਕਈਆਂ ਨੂੰ ਖੁਸ਼ੀ ਮਿਲਦੀ ਤਾਂ ਕਈ ਵਿਚਾਰੇ ਹਰ ਵੇਲੇ ਰੋਂਦੇ ਹੀ ਰਹਿੰਦੇ ਹੈ, ਕਿਉਂਕਿ ਬਹੁਤ ਇਦਾਂ ਦੇ ਜਿਹੜੇ ਹਰ ਵੇਲੇ ਰੋਈ ਜਾਂਦੇ ਆ, ਰੋਈ ਜਾਂਦੇ, ਮੈਂ ਮਰ ਗਿਆ, ਮੇਰਾ ਆਹ ਹੋ ਗਿਆ, ਮੇਰਾ ਆਹ ਹੋ ਗਿਆ। ਉਹਨਾਂ ਨੇ ਕਦੀ ਉਹਨਾਂ ਦੇ ਚਿਹਰੇ ਤੇ ਸਮਾਈਲ ਹੋਣੀ ਨਹੀਂ, ਹਰ ਵੇਲੇ ਉਹਨਾਂ ਨੇ ਦੁੱਖਾਂ ਦਾ ਰੋਣਾ ਹੀ ਰੋਣਾ ਹੈ। ਇਹ ਕਿਉਂ ਹੈ? ਤਾਂ ਹੁਣ ਸ਼੍ਰੀ ਕ੍ਰਿਸ਼ਨ ਦਾ ਜਵਾਬ ਸੁਣੋ, ਸਾਰੀਆਂ ਮੁਸ਼ਕਲਾਂ ਦਾ ਹੱਲ। ਸ਼੍ਰੀ ਕ੍ਰਿਸ਼ਨ ਕੀ ਕਹਿੰਦੇ? हे प्रिय अर्जुन, ईश्वर देता भी उसी को है। ਈਸ਼ਵਰ, ਬੋਲਦੇ ਹੋ ਨਾਲ ਤਾਂ ਕਿ ਤੁਹਾਨੂੰ ਯਾਦ ਹੋ ਜਾਵੇ। ईश्वर देता भी उसी को है जो बांटना जानता है, फिर चाहे वो प्यार हो, इज्जत हो, धन हो या खुशी। ਕਹਿੰਦੇ ਈਸ਼ਵਰ ਦਿੰਦਾ ਉਹਨੂੰ ਹੈ। ਕਿਹਨੂੰ ਦਿੰਦਾ ਹੈ? ਜਿਹੜਾ ਵੰਡਣਾ ਜਾਣਦਾ ਹੈ, ਜਿਹੜਾ ਦੂਜਿਆਂ ਨੂੰ ਬਾਂਟਣੇ ਦਾ ਮਤਲਬ ਹੁੰਦਾ ਦੂਜਿਆਂ ਨੂੰ ਦੇਣਾ। ਹੁਣ ਉਹ ਕਹਿੰਦੇ ਹੈ ਕਿ ईश्वर देता भी उसी को है जो बांटना जानता है, फिर वो चाहे प्यार हो, इज्जत हो, धन हो या खुशी। ਯਾਨੀ ਦੱਸਣਾ ਕੀ ਚਾਹੁੰਦੇ ਸ਼੍ਰੀ ਕ੍ਰਿਸ਼ਨ ਕਿ ਅਗਰ ਤੈਨੂੰ ਪਿਆਰ ਚਾਹੀਦਾ ਤਾਂ ਪਹਿਲਾਂ ਪਿਆਰ ਵੰਡਣਾ ਸ਼ੁਰੂ, ਮਿਲਦਾ ਬਾਅਦ ਚੋਂ, ਪਹਿਲਾਂ ਸਾਨੂੰ ਦੇਣਾ। ਇਹ ਕੁਦਰਤ ਦਾ ਨਿਯਮ ਹੈ, ਇਹਨੂੰ ਯਾਦ ਰੱਖਣਾ ਹਮੇਸ਼ਾ। ਅੱਜ ਬੰਦਾ ਕੀ ਹੈ? ਬੰਦਾ ਕਹਿੰਦਾ ਪਹਿਲਾਂ ਮੈਨੂੰ ਮਿਲੇ, ਫਿਰ ਮੈਂ ਕਰੂੰ। ਔਰ ਇਹੀ ਚੀਜ਼ ਬੰਦੇ ਨੂੰ ਨਫ਼ਰਤ ਦੀ ਤਰਫ ਲੈ ਜਾਂਦੀ, ਕਿਉਂਕਿ ਪਿਆਰ ਜ਼ਬਰਦਸਤੀ ਨਹੀਂ ਪਾਇਆ ਜਾਂਦਾ। ਸਾਨੂੰ ਕਰਮ ਇਦਾਂ ਦਾ ਕਰਨਾ ਪੈਂਦਾ ਹੈ। ਜਦੋਂ ਕਰਮ ਉਦਾਂ ਦਾ ਹੁੰਦਾ ਤਾਂ ਅੱਗੇ ਉਹ ਪਿਆਰ ਮਿਲਣਾ ਸ਼ੁਰੂ। ਸੋਚੋ ਜ਼ਰਾ, ਔਰ ਪਿਆਰ ਕਿਹਨੂੰ ਮਿਲੇਗਾ? ਅਗਰ ਕੋਈ ਤੁਹਾਨੂੰ ਪਿਆਰ ਕਰੇਗਾ, ਤੁਹਾਨੂੰ ਪਿਆਰ ਨਾਲ ਬੁਲਾਏਗਾ, ਤਾਂ ਫਿਰ ਅੱਗੇ ਉਹ ਤੁਹਾਡੇ ਵੱਲੋਂ ਵੀ ਉਹਦੀ ਤਰਫ, ਕਿਉਂਕਿ ਕਦੀ ਹੁੰਦਾ ਹੀ ਨਹੀਂ ਹੈ ਕਿ ਕੋਈ ਪਿਆਰ ਨਾਲ ਬੁਲਾਵੇ ਤਾਂ ਅਗਲਾ ਬੰਦਾ ਗੁੱਸੇ ਨਾਲ, ਨਫ਼ਰਤ ਨਾਲ। ਨਹੀਂ, ਕਹਿੰਦੇ ਪਹਿਲਾਂ ਪਿਆਰ ਵੰਡਣਾ ਸ਼ੁਰੂ ਕਰ, ਕਿਉਂਕਿ ईश्वर देता भी उसी को है जो बांटना जानता है। ਹੁਣ ਅਗਰ ਸਾਨੂੰ ਪਿਆਰ ਚਾਹੀਦਾ, ਪਿਆਰ ਵੰਡੋ। ਇਹ ਕਹੋ ਮੈਂ ਸਭ ਨੂੰ ਪਿਆਰ ਕਰਦਾ, ਸਾਰੇ ਬਹੁਤ ਅੱਛੇ ਹੈ। ਤਾਂ ਹੀ ਤਾਂ ਕਿਹਾ ਜਾਂਦਾ ਨਾ, ਜਿਨ ਪ੍ਰੇਮ ਕੀਓ, ਯਾਨੀ ਇੱਥੇ ਕੋਈ ਨਫ਼ਰਤ ਨਹੀਂ, ਊਂਚ ਨੀਚ ਜਾਤ ਪਾਤ ਦਾ ਕੋਈ ਭੇਦਭਾਵ ਨਹੀਂ, ਊਂਚ ਨੀਚ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ, ਕੋਈ ਅਮੀਰ ਕੋਈ ਗਰੀਬ ਨਹੀਂ, ਕੋਈ ਬੜਾ ਕੋਈ ਛੋਟਾ ਨਹੀਂ, ਕੋਈ ਗੋਰਾ ਨਹੀਂ, ਕੋਈ ਕਾਲਾ ਨਹੀਂ। ਮੈਨੂੰ ਸਭ ਨਾਲ ਹੀ ਪਿਆਰ, ਸਭ ਨਾਲ ਪਿਆਰ, ਸਭ ਨਾਲ ਮੁਹੱਬਤ। ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਕਹਿੰਦਾ ਉਹ ਸੁੰਦਰ ਹੈ, ਆਹ ਵਿਚਾਰਾ, ਇਹਨੂੰ ਨਾ ਇਹਦੇ ਜ਼ਖਮ ਹੈ, ਇਹ ਇਦਾਂ, ਇਹਨਾਂ ਨਫ਼ਰਤ ਨਹੀਂ। ਇਦਾਂ ਨਹੀਂ ਕਿ ਚਾਹੇ ਕੋਈ ਜਿੱਦਾਂ ਦਾ ਵੀ ਹੈ, ਮੈਨੂੰ ਸਭ ਨਾਲ ਪਿਆਰ ਹੈ, ਯਾਨੀ ਮਨ ਦੇ ਵਿੱਚ ਕੋਈ ਨਫ਼ਰਤ ਨਹੀਂ। ਹੁਣ ਅਗਰ ਪ੍ਰੇਮ ਭਾਵਨਾ ਨਾਲ ਦੂਜਿਆਂ ਨਾਲ ਬਿਹੇਵੀਅਰ ਕਰਾਂਗੇ ਤਾਂ ਤੁਹਾਨੂੰ ਵੀ ਅੱਗੇ ਪ੍ਰੇਮ ਮਿਲਣਾ ਸ਼ੁਰੂ ਹੋ ਜਾਏਗਾ।